ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। PB08 daily vlog channel ਤੇ ਨਵੇਂ ਹੋ, ਚੈਨਲ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰੋ।
ਆ ਦੇਖਿਆ, ਆ ਦੇਖਿਆ, ਉਹ ਨਾ ਦੇਖ। ਉਹ ਯਾਰ।
2 ਵਜੇ।
ਤੇ ਬਾਬੇ ਜਾਣਾ ਨਹੀਂ? 3 ਵੱਜ ਗਏ, ਬਾਬੇ ਜਾਣਾ।
ਨਹੀਂ, ਹੁਣ ਸੱਚੀ ਆ ਕਰੂੰਗਾ ਉਹ।
ਕਰ ਦੇਣਾ ਤੇ ਪੈਸੇ ਕਰ ਲਾ 100 ਰੁਪਈਆ, ਉਹ ਵਿਡਰੋ ਕਰ ਦਿੰਦੇ ਗੇਮ 'ਚ।
ਮੁੜ ਕੇ 100 ਆ ਜਾਊ।
ਆਹੋ, ਆ ਜਾਣਾ। ਜੇ ਤੂੰ 10,000 ਕੇ 90 ਕਰ ਲਈ ਫੇਰ ਵਿਡਰੋ।
ਯਾਰ, ਇਹਨੂੰ ਸਮਝਾ ਯਾਰ।
ਯਾਰ, ਇਹਦੇ ਪੱਲੇ ਨਹੀਂ ਪੈਂਦੀ, ਕੀ ਕਰੀਏ ਯਾਰ?
ਚੌਥਾ ਆਇਆ।
ਚੱਲ 100 ਰੁਪਿਆ ਕਰ ਸੈਂਡ ਮੈਨੂੰ, ਹਲ ਕੈਸ਼।
100 ਰੁਪਿਆ
ਆ ਮੇਰੇ ਤੋਂ ਹੁੰਦਾ ਤਾਂ ਮੈਂ ਨਾ ਗੇਮ ਚਲਾਉਂਦਾ।
ਗਾਇਸ, ਬੰਦੇ ਲੜ ਪਏ ਆ।
ਮੈਂ ਨਾ 400 ਕਰਦਾ।
100 ਕਹਿੰਦੇ।
ਜਦੋਂ ਸਾਲਿਆ ਭਰਿਆ ਪਿਆ ATM।
ਦੇ ਤੇ ਭਰਿਆ ਪਿਆ।
ਇਹ ਹੈਗਾ ਕਿਤੇ।
ਝੂਠ ਬੋਲਦਾ।
ਇਹ ਬਾਨੀ ਦਾ ਮੁੰਡਾ।
ਮੈਂ ਤਾਂ ਉਹ ਕਰਨ ਲੱਗਾ ਸੀ।
ਕੀ ਕਹਿੰਦਾ, ਭਰਿਆ ਵਿਆ ਤੇ ਤਾਂ।
ਉਹ ਕਿਹੜੀ ਫਿਲਮ ਦੇਖਣ ਲੱਗਾ ਸੀ ਆਪਾਂ?
ਫਿਲਮਾਂ
ਆਹਾ।
ਪੈਸਿਆਂ ਨੂੰ ਰੋਂਦੇ ਹੋਏ।
ਇੱਧਰ ਦੇਖ।
ਆ ਭਾਜੀ ਉਹਨੇ ਦੰਦ ਦੇ ਦੇ ਹੋਏ।
ਦੱਸ, ਕਰ ਲਈਏ ਡਾਊਨਲੋਡ ਅੱਜ?
ਕਰ ਲੋ, ਕਰ ਲੋ। ਰੋਹਿਤ ਭਾਈ ਸਾਡੇ ਆ, ਜੱਸੀ ਭਾਜੀ, 500 ਚਾਹੀਦਾ ਬੋਲਣਾ ਨਾ।
ਕਿਹੜੀ ਕਰੀਏ ਹੁਣ?
ਹਾਂਜੀ ਗਾਇਸ, I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਅੱਜ ਘੁੰਮਣ ਦੇ ਪਿੰਡ ਦੀਆਂ ਗਲੀਆਂ ਦੀ ਸੈਰ ਕਰਨ ਦੇ ਆ ਤੇ ਮੁੰਡੇ ਆਪਣੇ ਯਾਰ ਦੋਸਤ ਸਾਰੇ ਬਾਹਰ ਖੜੇ ਆ, ਮੀਂਹ ਪੈਂਦਾ ਹੈਗਾ ਤੇ ਇਹ ਸਾਰੇ ਆਪਣੇ ਮੁੰਡੇ ਖੜੇ ਆ। ਉਹ ਦੇਖੋ। ਹਾਂਜੀ, ਕੀ ਹਾਲ ਚਾਲ ਆ ਬਿਰਜੂ ਦੇ ਮੁੰਡੇ? ਠੀਕ ਆ? ਮੁੱਛਾਂ ਦਾ ਸਾਲਾ ਮੁੱਛਾਂ ਦਾ ਹੈ ਨਹੀਂ ਮਰੋੜੀ, ਕਿੱਥੇ ਜਾਂਦਾ ਆ ਹੈਂ?
ਹੁਣ ਕੱਢ ਗਾਲ।
ਹਾਂਜੀ ਗਾਇਸ, ਸਾਰਿਆਂ ਨੂੰ ਨਵੇਂ ਸਾਲ ਦੀਆਂ ਨਾਲੇ ਮੁਬਾਰਕਾਂ। ਠੀਕ ਹੈ, ਸਾਰਿਆਂ ਲਈ ਨਵਾਂ ਸਾਲ ਵਧੀਆ, ਤੰਦਰੁਸਤੀਆਂ ਬਖਸ਼ੇ ਰੱਬ। ਠੀਕ ਆ ਜੀ। ਗੱਡੀ ਆ ਗਈ ਵੀ, ਸਾਈਡ ਤੇ ਹੋ ਜਾਓ। ਡਿਜ਼ਾਇਰ ਆ, ਡਿਜ਼ਾਇਰ, ਡਿਜ਼ਾਇਰ ਲਿਆਂਦੀ ਭਾਜੀ ਹੁਣ। ਇੱਕ ਉਹ ਆਪਣਾ ਆਉਂਦਾ ਹੈਰੀ ਸਟੂਡੀਓ YouTube channel ਜਿਨ੍ਹਾਂ ਦਾ। ਠੀਕ ਆ ਜੀ। ਹਾਂਜੀ ਗਾਇਜ਼, ਆਪਾਂ ਆਏ ਹੈਗੇ ਆ ਬਾਜ਼ਾਰ ਦੇ ਵਿੱਚ ਭਾਬੀ ਹੁਣਾਂ ਨਾਲ।
ਚਲੋ ਮੰਮੀ।
ਚਲੋ ਫੇ, ਚੱਲ ਜਬੂ, ਆ ਜਾ ਪੁੱਤ, ਚਲੋ।
ਕਹਿੰਦੇ 3:30 ਆ ਭਰਾਵਾ।
ਲੋ ਜੀ, ਬਾਜ਼ਾਰ 'ਚ ਲੱਗੀਆਂ ਰੌਣਕਾਂ ਹੀ ਰੌਣਕਾਂ। ਸ਼ਾਮਾਂ ਦੇ ਟਾਈਮ ਤੇ ਜ਼ਿਆਦਾ ਰੌਣਕਾਂ ਹੁੰਦੀਆਂ। ਆਪਾਂ ਸ਼ਾਪਿੰਗ ਕਰ ਰਹੇ ਹਾਂ ਭਾਬੀ ਹੁਣਾਂ ਨਾਲ।
ਰੈੱਡ ਜਿਹਾ ਕਲਰ ਕਿੰਨਾ ਘੈਂਟ ਆ। ਲੋ ਜੀ, ਜਬੂ ਲਈ ਚਿੰਗਮਾਂ ਲੈਣ ਜਾਣੀਆਂ। ਜਬੂ, ਚਿੰਗਮਾਂ ਖਾਣੀਆਂ ਪੁੱਤ? ਲੋ ਜੀ, ਆਪਾਂ ਹੁਣ ਤੁਰ ਕੇ ਬਾਜ਼ਾਰ ਦੇ ਵਿੱਚ ਦੀ ਜਾਂਦੇ ਆ ਜਬੂ ਲਈ ਚਿੰਗਮਾਂ ਲੈਣ। ਜਬੂ ਮੇਰੇ ਨਾਲ ਆ। ਆਹ ਦੇਖੋ, ਜਬੂ ਮੇਰੇ ਨਾਲ ਆ। ਦੁਕਾਨ ਤੋਂ ਆਪਾਂ ਪਹੁੰਚ ਚੱਲੇ ਆ। ਚੱਲ ਜਬੂ, ਉੱਤਰ ਬਈ। ਪਹੁੰਚ ਗਏ ਦੁਕਾਨ। ਲੈ ਲਾ ਚਿੰਗਮਾਂ। ਆ ਪਈਆਂ। ਆ ਭਾਜੀ, ਸੈਂਟੋ ਫਰੈਸ਼ ਦਿਓ, 10 ਦੇ ਦਿਓ। ਸੈਂਟੋ ਫਰੈਸ਼, ਸੈਂਟੋ ਫਰੈਸ਼। ਓ ਇੱਧਰ ਆ ਜਾ। ਲੋ ਜੀ, ਬਾਜ਼ਾਰ 'ਚ ਆਪਾਂ ਨੂੰ ਮਿਲ ਗਏ ਆਪਣਾ ਜੱਸੀ ਭਰਾ, ਉਹ ਜਾਂਦੇ ਆ, ਫਿਰ ਆਪਾਂ ਉਹਨੂੰ ਮਿਲੇ। ਹੁਣ ਆਪਾਂ ਅੱਗੇ ਜਾਂਦੇ, ਉਹ ਉਧਰ ਖੜਾ ਗੋਲਡੀ ਭਾਜੀ। ਉਹ ਆਪਣੀ ਬਾਈਕ ਖੜੀ ਆ, ਬਾਈਕ ਚੱਕਦੇ, ਫਿਰ ਆਪਾਂ ਹੁਣ ਜਾਵਾਂਗੇ ਅੱਗੇ। ਉਹ ਦੇਖੋ ਭਾਬੀ ਹੁਣੀ ਅੰਦਰ ਆ ਸਮਾਨ ਲੈਣ ਦੇ।